ਚਿੱਟੀ ਦਾੜੀ ਵਾਲਿਆਂ ਨੇ ਥਾਪੀ ਮਾਰ ਕੇ ਵਿਆਹ ਵਿੱਚ ਚੱਕ ਲਈ ਆਰਕੈਸਟਰਾ, ਸਟੇਜ ਉੱਤੇ ਹੀ ਕਰ ਦਿੱਤਾ ਕਾਂਡ। ਦੋਸਤੋ, ਅਕਸਰ ਹੀ ਤੁਸੀਂ ਹੁਣ ਤੱਕ ਸਟੇਜ ਉੱਪਰ ਨੌਜਵਾਨਾਂ ਨੂੰ ਚੜ੍ਹ ਕੇ ਨੱਚਦੇ ਤਾਂ ਬਹੁਤ ਵੇਖਿਆ ਹੋਵੇਗਾ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਵਿਆਹ ਵਿੱਚ ਕੁਝ ਚਿੱਟੀ ਦਾੜੀ ਵਾਲੇ ਬੁੜੇ ਵਿਅਕਤੀ ਸਟੇਜ ਤੇ ਚੜ੍ਹ ਕੇ ਆਰਕੈਸਟਰਾ ਵਾਲੀ ਕੁੜੀ ਨਾਲ ਕਿੰਨਾ ਗਲਤ ਕਰ ਰਹੇ ਨੇ, ਉਸ ਨੂੰ ਗੋਦੀ ਵਿੱਚ ਚੱਕ ਕੇ ਛੇੜਖਾਨੀ ਕਰ ਰਹੇ ਨੇ। ਕੀ ਪਤਾ ਇਸ ਕੁੜੀ ਦੀ ਕੀ ਮਜਬੂਰੀ ਹੋਵੇਗੀ ਕਿ ਜੋ ਇਸ ਨੂੰ ਸਟੇਜ ਤੇ ਚੜ੍ਹ ਕੇ ਨੱਚਣਾ ਪੈ ਰਿਹਾ ਏ, ਕਿਉਂਕਿ ਕਿਸੇ ਵੀ ਕੁੜੀ ਦਾ ਇਹ ਜੀ ਨਹੀਂ ਕਰਦਾ ਕਿ ਇਸ ਤਰ੍ਹਾਂ ਬੰਦੇ ਉਸ ਨੂੰ ਜਲੀਲ ਕਰਨ। ਕੀ ਇਹਨਾਂ ਚਿੱਟੀ ਦਾੜੀ ਵਾਲੇ ਬੁੜਿਆਂ ਨੂੰ ਸਟੇਜ ਤੇ ਚੜ੍ਹ ਕੇ ਇਸ ਤਰ੍ਹਾਂ ਕਰਨਾ ਸ਼ੋਭਾ ਦਿੰਦਾ ਹੈ? ਸੋ ਕਈ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਇਸ ਕੁੜੀ ਦੀ ਥਾਂ ਤੇ ਜੇਕਰ ਇਹਨਾਂ ਦੀਆਂ ਆਪਣੀਆਂ ਕੁੜੀਆਂ ਹੁੰਦੀਆਂ, ਜੇ ਉਹਨਾਂ ਨਾਲ ਕੋਈ ਇਸ ਤਰ੍ਹਾਂ ਦਾ ਵਿਵਹਾਰ ਕਰਦਾ, ਕੀ ਇਹ ਕਰਨ ਦੇ ਦਿੰਦੇ? ਸੋ ਤੁਹਾਡੇ ਇਹਨਾਂ ਬਜ਼ੁਰਗ ਵਿਅਕਤੀਆਂ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।